ਤੁਸੀਂ ਵੇਖ ਰਹੇ ਹੋ ਲਿਬਰਲ ਟੀਵੀ, ਮੁੱਦਾ ਅੱਜ ਦਾ ਪ੍ਰੋਗਰਾਮ 'ਚ ਤੁਹਾਡਾ ਸਵਾਗਤ ਹੈ ਜੀ। 1 ਜੂਨ 2024, ਦਿਨ ਸ਼ਨੀਵਾਰ, ਸਵੇਰੇ 7 ਵਜੇ ਤੋਂ ਲੈ ਕੇ ਸ਼ਾਮ ਦੇ 6 ਵਜੇ ਤੱਕ ਪੰਜਾਬ ਦੀਆਂ 13 ਲੋਕ ਸਭਾ ਸੀਟਾਂ ਦੇ ਲਈ 328 ਉਮੀਦਵਾਰਾਂ ਦਾ ਭਵਿੱਖ ਤੈਅ ਕਰਨ ਲਈ ਵੋਟਾਂ ਪੈਣੀਆਂ ਨੇ। ਸੋ ਜੇਕਰ ਤੁਹਾਡੀ ਵੋਟ ਬਣੀ ਹੈ ਤਾਂ ਆਪਣੀ ਵੋਟ ਦੇ ਅਧਿਕਾਰ ਦੀ ਵਰਤੋਂ ਕਰਨ ਜ਼ਰੂਰ ਜਾਇਓ। ਸੱਤਵਾਂ ਗੇੜ, ਭਾਰਤ ਦੀਆਂ ਆਮ ਚੋਣਾਂ ਦਾ ਆਖਰੀ ਗੇੜ, ਤੇ ਆਖਰੀ ਗੇੜ ਦੇ ਵਿੱਚ 57 ਲੋਕ ਸਭਾ ਸੀਟਾਂ ਲਈ ਵੋਟਾਂ ਪੈਣੀਆਂ ਨੇ, ਜਿਹਦੇ ਵਿੱਚ ਪੰਜਾਬ ਦੀਆਂ 13 ਨੇ। ਇਹਨਾਂ 57 ਲੋਕ ਸਭਾ ਸੀਟਾਂ ਦੇ ਲਈ ਇਹਨਾਂ ਵੱਖੋ-ਵੱਖ 8 ਸੂਬਿਆਂ ਦੇ ਵਿੱਚ, ਜਿਨ੍ਹਾਂ 'ਚ ਪੰਜਾਬ ਦੀ ਰਾਜਧਾਨੀ ਚੰਡੀਗੜ੍ਹ ਦੀ ਵੀ ਇੱਕ ਸੀਟ ਸ਼ਾਮਲ ਹੈ, ਇਹਨਾਂ 8 ਸੂਬਿਆਂ ਦੇ ਵਿੱਚ 57 ਸੀਟਾਂ ਦੇ ਉੱਤੇ 904 ਉਮੀਦਵਾਰ ਮੈਦਾਨ 'ਚ ਖੜਾ ਜੀ। 904 ਦੇ ਵਿੱਚੋਂ ਪੰਜਾਬ ਦੇ 328 ਨੇ, ਕਿਉਂਕਿ 57 ਸੀਟਾਂ 'ਚ ਪੰਜਾਬ ਦੀਆਂ 13 ਸੀਟਾਂ ਨੇ ਤੇ 904 ਉਮੀਦਵਾਰਾਂ 'ਚ ਪੰਜਾਬ ਦੇ 328 ਉਮੀਦਵਾਰ ਮੈਦਾਨ 'ਚ ਨੇ। ਹਾਂ, ਇਸ ਵਾਰ ਵੱਡੇ ਦਿੱਗਜ ਨਾਮ ਨੇ ਜਿਨ੍ਹਾਂ ਨੇ ਸੱਤਵੇਂ ਗੇੜ ਦੇ ਲਈ, ਜਿਨ੍ਹਾਂ ਦੇ ਲਈ ਵੋਟਾਂ ਪੈਣੀਆਂ, ਉਹਨਾਂ 'ਚ ਦੋ ਵਾਰ ਦੇ ਦੇਸ਼ ਦੇ ਪ੍ਰਧਾਨ ਮੰਤਰੀ ਰਹੇ ਤੇ ਤੀਜੀ ਵਾਰ ਦੀ ਉਮੀਦ ਨਾਲ ਬੜੀ ਦੌੜ ਲਾ ਰਹੇ ਨੇ, ਰੈਲੀਆਂ ਮੈਂ ਕਹਿੰਦਾ ਹੜ੍ਹ ਲਿਆ ਤਾਂ ਇੱਕ ਤੀ, ਆਪਾਂ ਉਹਦੀ ਵੀ ਗੱਲ ਕਰਦੇ ਹਾਂ। ਉਹ ਨਰਿੰਦਰ ਮੋਦੀ ਹੋਰਾਂ ਦੀ ਸੀਟ ਵੀ ਇਹਦੇ ਵਿੱਚ ਹੈ ਜੀ, ਵਾਰਾਣਸੀ। ਇੱਥੇ ਵੀ ਭਲਕੇ 1 ਜੂਨ ਨੂੰ ਵੋਟਾਂ ਪੈਣੀਆਂ ਨੇ। ਸੋ ਨਰਿੰਦਰ ਮੋਦੀ ਹੋਰਾਂ ਦੀ ਸੀਟ, ਅਨੁਰਾਗ ਠਾਕਰ ਦੀ ਸੀਟ, ਉਹ ਕੰਗਣਾ ਰਣੌਤ ਦੀ ਸੀਟ, ਪਰਨੀਤ ਕੌਰ ਦੀ ਸੀਟ, ਹਰਸਿਮਰਤ ਕੌਰ ਬਾਦਲ ਹੈ, ਰਵਨੀਤ ਬਿੱਟੂ, ਰਾਜਾ ਵੜਿੰਗ ਹੈ, ਇਸੇ ਤਰ੍ਹਾਂ ਕਰਮਜੀਤ ਅਨਮੋਲ, ਅੰਮ੍ਰਿਤਪਾਲ ਸਿੰਘ, ਸਿਮਰਨਜੀਤ ਮਾਨ, ਚਰਨਜੀਤ ਚੰਨੀ, ਸੋ ਰਾਜਾ ਵੜਿੰਗ, ਸੋ ਇਹ ਸਾਰੇ ਇਹਨਾਂ ਦੀ ਸੀਟਾਂ ਸਾਰਿਆਂ ਦੀਆਂ। ਚਲੋ, ਜੇਕਰ ਸੀਟਾਂ ਦੀ ਗੱਲ ਕਰੀਏ 57 ਦੇ ਵਿੱਚ, ਤਾਂ ਪੰਜਾਬ ਤੇ ਯੂਪੀ ਦੀਆਂ 13-13 ਸੀਟਾਂ ਤੇ ਭਲਕੇ ਨੂੰ ਵੋਟਾਂ ਪੈਣੀਆਂ ਨੇ। ਸੋ ਸਭ ਤੋਂ ਵੱਧ ਪੰਜਾਬ ਦੀਆਂ ਵੀ 13 ਤੇ ਉੱਤਰ ਪ੍ਰਦੇਸ਼ ਦੀਆਂ ਵੀ 13, ਇਹਨਾਂ ਸੀਟਾਂ ਤੇ ਵੋਟਾਂ ਪੈਣਗੀਆਂ। ਉਸ ਤੋਂ ਬਾਅਦ ਪੱਛਮੀ ਬੰਗਾਲ ਹੈ, ਇਹਨਾਂ ਦੀ ਵੀ 9 ਸੀਟਾਂ ਤੇ ਸਵੇਰ ਨੂੰ ਵੋਟਾਂ ਪੈਣੀਆਂ। ਬਿਹਾਰ ਦੀਆਂ 8 ਸੀਟਾਂ ਤੇ, ਉੜੀਸਾ ਦੀਆਂ 6 ਤੇ, ਹਿਮਾਚਲ ਦੀਆਂ 4 ਤੇ, ਝਾਰਖੰਡ ਦੀਆਂ 3 ਤੇ ਚੰਡੀਗੜ੍ਹ ਦੀ ਇੱਕ ਸੀਟ ਤੇ ਵੋਟਾਂ ਪੈਣਗੀਆਂ ਜੀ। ਹੁਣ ਪੰਜਾਬ ਦੀਆਂ ਜਿਹੜੀਆਂ 13 ਸੀਟਾਂ ਤੇ ਵੋਟਾਂ ਪੈਣੀਆਂ ਨੇ, ਜੇ ਉਸ ਹਵਾਲੇ ਨਾਲ ਦੇਖਣਾ ਹੋਵੇ ਤਾਂ ਪੰਜਾਬ ਦੀਆਂ 13 ਸੀਟਾਂ ਤੇ ਵੋਟਾਂ ਪਾਉਣ ਦੇ ਲਈ 2,14,61,739 ਵੋਟਰ ਨੇ ਜੀ। ਚੋਣ ਕਮਿਸ਼ਨ ਨੇ ਟੀਚਾ ਮਿੱਥਿਆ ਕਿ ਇਸ ਵਾਰ ਪੰਜਾਬ ਦੇ ਵਿੱਚ 70% ਪੋਲਿੰਗ ਕਰਾਉਣੀ ਹੈ। ਉਹਦੇ ਲਈ ਬਕਾਇਦਾ ਮਾਡਲ, ਗ੍ਰੀਨ ਹੈ, ਪਿੰਕ ਹੈ ਜਾਂ ਏਅਰਪੋਰਟ ਵਰਗਾ ਮੋਹਾਲੀ ਦੇ ਵਿੱਚ ਇੱਕ ਪੋਲਿੰਗ ਸਟੇਸ਼ਨ। ਸੋ ਕਮਾਲ, 24,000 ਤੋਂ ਵੱਧ ਪੋਲਿੰਗ ਸਟੇਸ਼ਨ ਨੇ, 24,451 ਪੋਲਿੰਗ ਸਟੇਸ਼ਨ ਬਣਾਏ ਗਏ ਨੇ। ਪੰਜਾਬ ਦੀ ਕੁੱਲ ਆਬਾਦੀ 3 ਕਰੋੜ ਤੋਂ ਜ਼ਿਆਦਾ ਹੈ। 3 ਕਰੋੜ ਤੋਂ ਜ਼ਿਆਦਾ ਦੀ ਆਬਾਦੀ ਦੇ ਵਿੱਚ 2,14,61,739 ਵੋਟਰ ਹੈ।
ਜਿਨ੍ਹਾਂ ਨੇ 13 ਲੋਕ ਸਭਾ ਸੀਟਾਂ ਦੇ ਲਈ ਹੈ, ਜਿੰਨੇ ਸਾਡੇ ਉਮੀਦਵਾਰ ਨੇ 328, ਇਹਨਾਂ ਦੇ ਲਈ ਵੋਟਾਂ ਪਾਉਣੀਆਂ ਨੇ। ਸੋ 13 ਸੀਟਾਂ ਦੇ ਲਈ 2,14,61,739 ਵੋਟਰ ਨੇ, ਜਿਨ੍ਹਾਂ ਦੇ ਵਿੱਚੋਂ 1,12,86,726 ਮਰਦ ਵੋਟਰ ਹੈ, 1,01,74,240 ਬੀਬੀਆਂ ਦੀ ਵੋਟ ਹੈ ਤੇ ਜਿਨ੍ਹਾਂ ਚੋਂ 773 ਟ੍ਰਾਂਸਜੈਂਡਰ ਦੀ ਵੋਟ ਹੈ ਤੇ 5,38,000 ਉਹ ਵੋਟਰ ਹੈ ਜਿਹਨੇ ਪਹਿਲੀ ਵਾਰ ਵੋਟ ਦੀ ਵਰਤੋਂ ਕਰਨੀ ਹੈ। ਮਤਲਬ 18 ਤੋਂ 19 ਸਾਲ ਵਾਲੇ ਪਹਿਲੀ ਵਾਰ ਜਿਨ੍ਹਾਂ ਦੀ ਵੋਟ ਬਣੀ ਹੈ, ਉਹਨਾਂ ਨੇ ਪਹਿਲੀ ਵਾਰ ਵੋਟ ਪਾਉਣੀ, ਉਹਨਾਂ ਦੀ ਗਿਣਤੀ 5,38,000। ਪਰ 2,14,61,739 ਦੇ ਵਿੱਚ 32 ਲੱਖ ਪ੍ਰਵਾਸੀ ਮਜ਼ਦੂਰ ਵੀ ਵੋਟਰ ਹੈ, ਜਿਨ੍ਹਾਂ 'ਚ ਖਾਸ ਕਰਕੇ ਯੂਪੀ ਦੇ, ਬਿਹਾਰ ਦੇ, ਰਾਜਸਥਾਨ ਦੇ, ਜਿਹੜੇ ਇੱਥੇ ਕੰਮ ਕਾਰ ਲਈ, ਮਜ਼ਦੂਰੀ ਲਈ, ਰੁਜ਼ਗਾਰ ਦੇ ਹਵਾਲੇ ਨਾਲ ਆਉਂਦੇ ਨੇ ਤੇ ਇੱਥੇ ਵਸ ਕੇ ਇੱਥੇ ਵੋਟਾਂ ਬਣ ਗਈਆਂ। ਸੋ ਇਹ 32 ਲੱਖ ਹੋ ਸਕਦਾ ਕਿ ਪੰਜਾਬ ਕੁਝ ਹੋਰ ਸੋਚ ਰਿਹਾ ਹੋਵੇ ਤੇ ਕੁਝ ਹੋਰ ਸੋਚ ਰਹੇ ਹੋਣ। ਇਹ ਫੈਸਲਾ ਕੁੱਲ ਵੀ ਨੇ, ਖਾਸ ਕਰ ਜਲੰਧਰ 'ਚ, ਖਾਸ ਕਰ ਅੰਮ੍ਰਿਤਸਰ 'ਚ, ਖਾਸ ਕਰ ਲੁਧਿਆਣੇ 'ਚ ਤੇ ਪਟਿਆਲੇ ਤੇ ਬਠਿੰਡੇ 'ਚ ਵੀ। ਸੋ ਇਸ ਲਈ ਇਹ ਵੀ ਪਹਿਲੂ ਹੈਗਾ। ਚਲੋ ਹੁਣ ਜੇਕਰ ਗੱਲ ਕਰੀਏ ਤਾਂ ਸਵੇਰੇ 7 ਵਜੇ ਤੋਂ ਲੈ ਕੇ ਸ਼ਾਮ ਦੇ 6 ਵਜੇ ਤੱਕ ਵੋਟਾਂ ਪੈਣੀਆਂ ਨੇ, ਜਿਹਦੇ ਲਈ 328 ਉਮੀਦਵਾਰ ਨੇ ਤੇ ਇਹਨਾਂ 328 ਉਮੀਦਵਾਰਾਂ ਚੋਂ 169 ਉਮੀਦਵਾਰ ਆਜ਼ਾਦ ਨੇ, ਜਦੋਂ ਕਿ ਜਿਹੜੇ ਮੁੱਖ ਚਰਚਾ 'ਚ ਨੇ, ਚਾਹੇ ਉਹ ਪ੍ਰਮੁੱਖ ਪਾਰਟੀਆਂ ਦੇ, ਚਾਹੇ ਕੁਝ ਹੋਰ ਰਾਜਨੀਤਿਕ ਦਲਾਂ ਦੇ ਜਾਂ ਕੁਝ ਆਜ਼ਾਦ, ਜਿਨ੍ਹਾਂ ਚੋਂ ਚਰਚਾ ਹੈ ਕਿ ਇਹਨਾਂ ਚੋਂ 13 ਚੁਣੇ ਜਾਣੇ ਨੇ, ਉਹਨਾਂ ਦੀ ਗਿਣਤੀ 59 ਹੈ ਜੀ। ਵੈਸੇ ਤਾਂ 328 ਦੇ 328 ਚੋਣ ਮੈਦਾਨ 'ਚ ਜਿੱਤਣ ਲਈ ਖੜੇ ਨੇ ਤੇ ਆਸ ਕਰਦੇ ਨੇ ਕਿ ਅਸੀਂ ਜਿੱਤਾਂਗੇ, ਪਰ ਵੋਟਰਾਂ ਦੇ ਹਵਾਲੇ ਨਾਲ, ਸਰਵੇ ਦੇ ਹਵਾਲੇ ਨਾਲ, ਪਾਰਟੀਆਂ ਦੇ ਹਵਾਲੇ ਨਾਲ, ਸੱਟਾ ਬਾਜ਼ਾਰ ਦੇ ਹਵਾਲੇ ਨਾਲ 59 ਉਮੀਦਵਾਰ ਅਜਿਹੇ ਨੇ ਜਿਨ੍ਹਾਂ ਚੋਂ 13 ਜਿੱਤਣ ਦੀ 99% ਉਮੀਦ ਹੈ ਕਿ ਇਹਨਾਂ ਚੋਂ ਜਿੱਤਣਗੇ। ਹੁਣ ਇਹ ਵੋਟਾਂ ਪਾਉਣ ਦਾ ਕੰਮ ਕਿਹੜਾ ਆਸਾਨ ਹੁੰਦਾ? ਵੋਟਾਂ ਪਾਉਣ ਦੇ ਲਈ 2,60,000 ਚੋਣ ਮੁਲਾਜ਼ਮ ਤਾਇਨਾਤ ਕੀਤੇ ਨੇ। ਜਿਹੜਾ ਚੋਣ ਸਟਾਫ ਹੈ, ਜਿਨ੍ਹਾਂ ਨੇ ਡਿਊਟੀ ਕਰਨੀ ਹੈ, ਉਹਨਾਂ ਦੀ ਗਿਣਤੀ 2,60,000 ਹੈ। ਇਸ 2,60,000 ਦੇ ਵਿੱਚ 1,20,000 ਤਾਂ ਪੋਲਿੰਗ ਸਟਾਫ ਹੈ, ਜਿਨ੍ਹਾਂ ਨੇ ਪੋਲਿੰਗ ਸਟੇਸ਼ਨਾਂ ਤੇ ਡਿਊਟੀ ਨਿਭਾਉਣੀ ਹੈ, ਉਹਨਾਂ ਦੀ ਗਿਣਤੀ 1,20,000 ਹੈ। ਤੇ ਇਸੇ ਤਰ੍ਹਾਂ 70,000 ਤੋਂ ਵੱਧ ਉਹ ਨੇ ਜਿਹੜੇ ਸਿਕਿਉਰਿਟੀ ਸਟਾਫ ਦੇ ਵਿੱਚ ਨੇ, ਸੁਰੱਖਿਆ ਦਸਤਿਆਂ 'ਚ ਨੇ, ਕੇਂਦਰੀ ਸੁਰੱਖਿਆ ਦਸਤੇ ਵੀ, ਹੋਮਗਾਰਡ ਵੀ, ਬਾਹਰਲੇ ਸੂਬਿਆਂ ਦੀ ਜਿਵੇਂ ਗੁਜਰਾਤ ਵਾਲੀ ਪੁਲਿਸ, ਪੰਜਾਬ ਵਾਲੀ ਪੁਲਿਸ, ਸੋ ਇਹ ਸਾਰੇ ਮਿਲਾ ਕੇ ਵੀ 70,000 ਇਹ ਤੈਨਾਤੀ ਹੈ। ਇਹ ਤੋਂ ਬਿਨਾਂ ਹੋਰ ਡਰਾਈਵਰ ਨੇ, ਸਹਾਇਕ ਨੇ, ਹੋਰ ਅਮਲਾ ਫਲ ਹੈ, ਉਹਨਾਂ ਦੀ ਗਿਣਤੀ ਵੀ 50,000 ਹੈ ਤੇ 20,000 ਸਟਾਫ ਜ਼ਿਲ੍ਹਾ ਪੱਧਰ ਦੇ ਉੱਤੇ ਅਧਿਕਾਰੀਆਂ ਦੇ ਨਾਲ ਕੰਮ ਕਰ ਰਿਹਾ। ਸੋ ਇੰਜ 2,60,000 ਦੇ ਕਰੀਬ ਚੋਣ ਅਧਿਕਾਰੀ ਨੇ, ਜਿਨ੍ਹਾਂ ਚੋਂ 1,20,000 ਸਿੱਧਾ ਪੋਲਿੰਗ ਸਟਾਫ ਹੋਏਗਾ। ਤੇ ਇਹਦੇ ਨਾਲ ਨਾਲ ਚੋਣ ਕਮਿਸ਼ਨ ਨੇ ਪੰਜਾਬ ਦੇ ਵਿੱਚ ਇਹਨਾਂ ਦਿਨਾਂ 'ਚ 800 ਕਰੋੜ ਦੀ ਨਗਦੀ, ਡਰੱਗ, ਸ਼ਰਾਬ, ਹੋਰ ਧਾਤਾਂ ਆਦਿ ਫੜੀਆਂ ਨੇ। 800 ਕਰੋੜ ਦੇ ਕਰੀਬ। ਇਹ ਦੇਸ਼ ਦੇ ਵਿੱਚੋਂ ਫੜੇ ਗਏ ਸਮਾਨ ਚੋਂ ਤੀਜੇ ਨੰਬਰ ਤੇ ਆਉਂਦਾ, ਪਹਿਲੇ ਨੰਬਰ ਤੇ ਗੁਜਰਾਤ ਹੈ।
ਦੂਏ ਨੰਬਰ ਤੇ ਮਤਲਬ ਰਾਜਸਥਾਨ ਜਾਂ ਦਿੱਲੀ ਬਣਦਾ, ਤੀਏ ਤੇ ਪੰਜਾਬ ਹੈ। 716 ਕਰੋੜ, ਜਿਹਦੇ ਵਿੱਚੋਂ 716 ਕਰੋੜ ਦੀ ਤਾਂ ਡਰੱਗ ਹੈ, 800 ਕਰੋੜ ਚੋਂ 716 ਕਰੋੜ ਦੀ, 26 ਕਰੋੜ ਦੀ ਸ਼ਰਾਬ ਹੈ ਤੇ ਬਾਕੀ ਫਿਰ ਨਗਦੀ, ਹੋਰ ਧਾਤਾਂ ਜੇ ਉਹ ਇਹ ਸਾਰਾ ਕੁਝ ਫੜਿਆ ਗਿਆ। ਹੁਣ 24,451 ਜਿਹੜੇ ਪੋਲਿੰਗ ਸਟੇਸ਼ਨ ਨੇ, ਇਹਨਾਂ 24,451 ਪੋਲਿੰਗ ਸਟੇਸ਼ਨਾਂ ਦੇ ਉੱਤੇ 5694 ਪੋਲਿੰਗ ਸਟੇਸ਼ਨ ਸੰਵੇਦਨਸ਼ੀਲ ਐਲਾਨੇ ਗਏ ਨੇ। 24,451 ਚੋਂ 16,517 ਪੋਲਿੰਗ ਸਟੇਸ਼ਨ ਸ਼ਹਿਰਾਂ 'ਚ ਨੇ, ਪਿੰਡਾਂ 'ਚ ਨੇ। ਸਭ ਤੋਂ ਵੱਧ ਪੋਲਿੰਗ ਸਟੇਸ਼ਨ ਪਿੰਡਾਂ 'ਚ ਨੇ, 12,000 ਤੋਂ ਵੱਧ ਤਾਂ ਸਾਡੇ ਪਿੰਡੇ ਨੇ। 16,517 ਪੋਲਿੰਗ ਸਟੇਸ਼ਨ ਪਿੰਡਾਂ 'ਚ ਨੇ, 7934 ਪੋਲਿੰਗ ਸਟੇਸ਼ਨ ਸਾਡੇ ਸ਼ਹਿਰਾਂ 'ਚ ਨੇ। ਇੰਜ 24,451। ਸਭ ਤੋਂ ਵੱਧ ਪੋਲਿੰਗ ਸਟੇਸ਼ਨ ਪਟਿਆਲਾ ਲੋਕ ਸਭਾ ਹਲਕੇ 'ਤੇ ਨੇ, ਜਿੱਥੇ 2082 ਨੇ। ਉਸ ਤੋਂ ਬਾਅਦ ਸ਼੍ਰੀ ਅਨੰਦਪੁਰ ਸਾਹਿਬ 2068 ਨੇ। ਉਸ ਤੋਂ ਬਾਅਦ ਖਡੂਰ ਸਾਹਿਬ ਲੋਕ ਸਭਾ ਹਲਕੇ ਦੇ ਵਿੱਚ 1974 ਪੋਲਿੰਗ ਸਟੇਸ਼ਨ ਨੇ, ਹੁਸ਼ਿਆਰਪੁਰ 'ਚ 1963 ਪੋਲਿੰਗ ਸਟੇਸ਼ਨ ਨੇ, ਜਲੰਧਰ 'ਚ 1951 ਪੋਲਿੰਗ ਸਟੇਸ਼ਨ ਨੇ, ਫਿਰੋਜ਼ਪੁਰ ਦੇ ਵਿੱਚ 1903 ਪੋਲਿੰਗ ਸਟੇਸ਼ਨ ਨੇ, ਗੁਰਦਾਸਪੁਰ 'ਚ 1895 ਪੋਲਿੰਗ ਸਟੇਸ਼ਨ ਨੇ, ਲੁਧਿਆਣਾ 'ਚ 1843 ਪੋਲਿੰਗ ਸਟੇਸ਼ਨ ਨੇ, ਸ਼੍ਰੀ ਫਤਿਹਗੜ੍ਹ ਸਾਹਿਬ 'ਚ 1821 ਪੋਲਿੰਗ ਸਟੇਸ਼ਨ ਨੇ, ਬਠਿੰਡਾ 'ਚ 1814 ਪੋਲਿੰਗ ਸਟੇਸ਼ਨ ਨੇ, ਸੰਗਰੂਰ 'ਚ 1765 ਪੋਲਿੰਗ ਸਟੇਸ਼ਨ ਨੇ, ਫਰੀਦਕੋਟ 'ਚ 1688 ਪੋਲਿੰਗ ਸਟੇਸ਼ਨ ਨੇ ਤੇ ਅੰਮ੍ਰਿਤਸਰ 'ਚ 1684 ਪੋਲਿੰਗ ਸਟੇਸ਼ਨ ਬਣਾਏ ਗਏ ਨੇ ਜੀ। ਇੰਜ 24,451 ਪੋਲਿੰਗ ਸਟੇਸ਼ਨਾਂ ਦੇ ਉੱਤੇ 328 ਉਮੀਦਵਾਰਾਂ ਲਈ ਵੋਟਾਂ ਪੈਣਗੀਆਂ। ਤੇ ਇਹ ਵੋਟਾਂ ਦੇ ਕੰਮ ਲਈ ਰੈਲੀਆਂ ਦਾ ਜਿਹੜਾ ਹੜ੍ਹ ਆਇਆ ਰਿਹਾ, ਜੇ ਮੈਂ ਹੁਣ 543 ਦੇ ਹਵਾਲੇ ਨਾਲ ਗੱਲ ਕਰਾਂ ਤਾਂ ਕਹਿੰਦੇ ਜੀ ਸਭ ਤੋਂ ਵੱਧ ਰੈਲੀਆਂ, ਰੋਡ ਸ਼ੋਅ ਮੋਦੀ ਨੇ ਕੀਤੇ, ਪਿਛਲੀ ਵਾਰ ਨਾਲ ਵੀ ਰਿਕਾਰਡ ਤੋੜਤਾ। ਹੁਣ ਇਹ ਰਿਕਾਰਡ ਤੋੜਿਆ ਜਾਂ ਡਰ 'ਚ ਵੱਧ ਰੈਲੀਆਂ ਕੀਤੀਆਂ, ਇਹ ਵੀ ਚਰਚਾ। 2019 ਦੇ ਵਿੱਚ ਨਰਿੰਦਰ ਮੋਦੀ ਹੋਰਾਂ ਦੀਆਂ ਰੈਲੀਆਂ, ਰੋਡ ਸ਼ੋਅ ਦੀ ਗਿਣਤੀ 150 ਦੇ ਕਰੀਬ ਸੀ, 145 ਸੀ। ਇਸ ਵਾਰ 200 ਤੋਂ ਪਾਰ ਹੈ। ਪਿਛਲੀ ਵਾਰ ਨਾਲੋਂ ਵੀ 50 ਤੋਂ ਵੱਧ ਰੈਲੀਆਂ, ਮਤਲਬ ਲਗਭਗ 50 ਤੋਂ ਵੀ ਵੱਧ ਕਿਉਂ ਹੈ ਨਾ, ਮਤਲਬ ਲਗਭਗ 61 ਰੈਲੀਆਂ ਵੱਧ ਨੇ। ਸੋ ਤੁਸੀਂ ਇਹ ਅੰਦਾਜ਼ਾ ਲਾ ਲਓ, ਪਿਛਲੀ ਵਾਰ 145 ਸੀ, ਐਤਕੀਂ 206 ਨੇ। ਨਰਿੰਦਰ ਮੋਦੀ ਹੋਰਾਂ ਨੇ ਪੂਰੇ ਦੇਸ਼ ਦੇ ਵਿੱਚ ਰੈਲੀਆਂ, ਰੋਡ ਸ਼ੋਅ ਜੇ ਕੀਤੇ ਨੇ ਤਾਂ 206 ਕੀਤੇ ਨੇ। ਇਹ ਤੋਂ ਬਾਅਦ ਵਾਰੀ ਆਉਂਦੀ ਆ ਅਮਿਤ ਸ਼ਾਹ ਦੀ, 118 ਰੈਲੀਆਂ ਜਾਂ ਰੋਡ ਸ਼ੋਅ ਕੀਤੇ। ਫਿਰ ਵਾਰੀ ਆਉਂਦੀ ਆ ਪ੍ਰਿਯੰਕਾ ਗਾਂਧੀ ਦੀ, ਦੇਸ਼ ਭਰ 'ਚ 108 ਰੈਲੀਆਂ ਜਾਂ ਰੋਡ ਸ਼ੋਅ ਕੀਤੇ ਪ੍ਰਿਯੰਕਾ ਗਾਂਧੀ ਨੇ। ਤੇ ਫਿਰ ਉਹ ਤੋਂ ਬਾਅਦ ਰਾਹੁਲ ਗਾਂਧੀ 107, ਤੇ ਫਿਰ ਕਾਂਗਰਸ ਦੇ ਪ੍ਰਧਾਨ ਖੜਗੇ ਹੋਰਾਂ ਨੇ 100 ਤੋਂ ਵੱਧ ਰੈਲੀਆਂ ਜਾਂ ਰੋਡ ਸ਼ੋਅ ਕੀਤੇ, ਤੇ ਫਿਰ ਬੀਜੇਪੀ ਦੇ ਪ੍ਰਧਾਨ ਜੇਪੀ ਨੱਡਾ 88 ਦੇ ਕਰੀਬ। ਹਾਂ, ਪੰਜਾਬ ਦੇ ਜੇਕਰ ਮੈਂ 15 ਕੁ ਦਿਨਾਂ ਦੇ ਚੋਣ ਪ੍ਰਚਾਰ ਦੇ ਹਵਾਲੇ ਨਾਲ ਦੇਖਾਂ, ਆਪਾਂ ਮੰਨ ਲਈਏ ਕਿ ਨਾਮਜ਼ਦਗੀ ਵਾਲੀ ਪ੍ਰਕਿਰਿਆ ਦੇ ਹਵਾਲੇ ਨਾਲ ਆਪਾਂ ਚੋਣ ਪ੍ਰਚਾਰ ਸ਼ੁਰੂ ਕਰੀਏ, ਤਾਂ 16 ਮਈ ਤੋਂ ਲੈ ਕੇ 30 ਮਈ ਤੱਕ ਇਹਨਾਂ 15 ਦਿਨਾਂ 'ਚ 350 ਦੇ ਕਰੀਬ ਪੰਜਾਬ ਦੇ ਵਿੱਚ ਰੈਲੀਆਂ ਜਾਂ ਰੋਡ ਸ਼ੋਅ ਹੋਏ ਨੇ। ਉਰੇ ਮੈਂ ਵੱਡੇ ਰੈਲੀਆਂ, ਵੱਡੇ ਰੋਡ ਸ਼ੋਅ ਪਾਈ ਮਤਲਬ ਜੇ ਹੁਣ ਭਗਵੰਤ ਮਾਨ ਹੋਰਾਂ ਦੇ ਕੇਜਰੀਵਾਲ ਦੇ ਵੱਲ ਨਾਲ ਕਹੋਗੇ, ਇਹਨਾਂ ਲਈ ਵੱਡਾ ਰੋਡ ਸ਼ੋਅ ਹੁੰਦਾ। ਹਾਂ, ਦੁਕਾਨਦਾਰ ਔਖੇ ਹੋਣ, ਬਾਜ਼ਾਰ ਵਾਲੇ ਔਖੇ ਹੋਣ, ਇਹ ਵੱਖਰਾ ਸਵਾਲ ਹੈ, ਹੈ ਨਾ, ਪਰ ਅਗਲਿਆਂ ਦਾ ਰੋਡ ਸ਼ੋਅ ਚਾਹੇ ਉਹ 400 ਮੀਟਰ ਵਾਲਾ ਹੀ ਹੋਵੇ, ਅਗਲਿਆਂ ਰੋਡ ਸ਼ੋਅ। ਸੋ ਪੰਜਾਬ 'ਚ ਮੈਂ ਪਿੰਡਾਂ ਦੇ ਵਿੱਚ, ਕਸਬਿਆਂ ਦੇ ਵਿੱਚ, ਵਾਰਡਾਂ ਦੇ ਵਿੱਚ ਹੋਈਆਂ ਮੀਟਿੰਗਾਂ ਦਾ ਜ਼ਿਕਰ ਨਹੀਂ ਕਰ ਰਿਹਾ। ਜਿਹੜੀਆਂ ਮੁੱਖ ਪਾਰਟੀਆਂ ਦੇ ਮੁੱਖ ਲੀਡਰਾਂ ਨੇ, ਚਿਹਰੇ ਮੋਹਰਿਆਂ ਨੇ, ਉਹਨਾਂ 'ਚ ਆਜ਼ਾਦ ਵੀ ਨੇ, ਉਹਨਾਂ 'ਚ ਹੋਰ ਦਲ ਵਾਲੇ ਵੀ ਨੇ, ਉਹਨਾਂ ਦੀਆਂ ਮਿਲਾ ਕੇ ਰੈਲੀਆਂ ਜਾਂ ਰੋਡ ਸ਼ੋਅ 350 ਦੇ ਕਰੀਬ ਬਣਦਾ। ਇਹ 350 ਦੇ ਕਰੀਬ ਰੈਲੀਆਂ ਰੋਡ ਸ਼ੋਅ ਦੇ ਵਿੱਚ ਸਭ ਤੋਂ ਵੱਧ ਜੇਕਰ ਪੰਜਾਬ 'ਚ ਕਿਸੇ ਨੇ ਰੈਲੀਆਂ ਜਾਂ ਰੋਡ ਸ਼ੋਅ ਕੀਤੀਆਂ, ਰੈਲੀਆਂ ਨਾ ਵੀ ਕੀਤੀਆਂ, ਰੋਡ ਸ਼ੋਅ, ਤਾਂ ਉਹ ਭਗਵੰਤ ਮਾਨ ਹੋਰਾਂ ਦਾ ਜ਼ਿਕਰ ਆਉਂਦਾ। ਸੋ ਭਗਵੰਤ ਮਾਨ ਹੋਰਾਂ ਨੇ 106 ਤੋਂ ਵੱਧ ਪੰਜਾਬ ਦੇ ਵਿੱਚ ਰੈਲੀਆਂ ਜਾਂ ਰੋਡ ਸ਼ੋਅ ਕੀਤੇ ਆ, ਜਿਹ 'ਚ ਕੇਜਰੀਵਾਲ ਹੋਰੀ ਵੀ ਸ਼ਾਮਲ ਨੇ, ਸੰਜੇ ਸਿੰਘ ਵੀ ਸ਼ਾਮਲ ਨੇ ਮੰਨ ਲਓ, ਹੈ ਨਾ। ਤੇ ਇਹ ਆਮ ਆਦਮੀ ਪਾਰਟੀ 106, ਜਿਹ 'ਚੋਂ ਜ਼ਿਆਦਾਤਰ ਹਰ ਥਾਂ ਤੇ ਭਗਵੰਤ ਮਾਨ ਨਜ਼ਰ ਆਏ ਨੇ। ਤੇ ਫਿਰ ਕੇਜਰੀਵਾਲ ਵੀ 25 ਤੋਂ ਵੱਧ ਇੱਥੇ ਸੀ, ਫਿਰ ਸੰਜੇ ਸਿੰਘ ਵੀ ਆ ਗਏ, ਅਖੀਰਲੇ ਦਿਨਾਂ 'ਚ ਰਾਘਵ ਚੱਢਾ ਨੇ ਵੀ ਕਾਲੀਆਂ ਐਨਕਾਂ ਲਾ ਕੇ ਵੋਟਾਂ ਮੰਗੀਆਂ ਨੇ। ਸੋ ਉਹ ਤੋਂ ਬਾਅਦ ਕਾਂਗਰਸ ਦੀ ਵਾਰੀ 90 ਦੇ ਕਰੀਬ, 90 ਦੇ ਕਰੀਬ ਪੰਜਾਬ 'ਚ ਰੈਲੀਆਂ ਜਾਂ ਰੋਡ ਸ਼ੋਅ। ਉਹ 'ਚ ਰਾਹੁਲ ਗਾਂਧੀ ਵਾਲੀਆਂ ਵੀ ਰੈਲੀਆਂ ਹੈਗੀਆਂ, ਉਹ 'ਚ ਪ੍ਰਿਯੰਕਾ ਗਾਂਧੀ ਵਾਲੀਆਂ ਵੀ ਰੈਲੀਆਂ ਹੈਗੀਆਂ ਹੈਂ, ਉਹਦੇ ਵਿੱਚ ਦਿੱਲੀ ਤੋਂ ਆਏ ਸਚਿਨ ਪਾਇਲਟ ਵੀ ਹੈਗੇ, ਉਹਦੇ ਵਿੱਚ ਖੜਗੇ ਵੀ ਹੈਗੇ ਹੈਂ, ਉਹਦੇ ਵਿੱਚ ਇਹਨਾਂ ਦੇ ਹਿਮਾਚਲ ਵਾਲੇ ਮੁੱਖ ਮੰਤਰੀ ਵੀ ਹੈਗੇ ਤੇ ਪੰਜਾਬ ਵਾਲੇ ਪ੍ਰਤਾਪ ਬਾਜਵਾ ਹੋਰੀ, ਰਾਜਾ ਵੜਿੰਗ ਹੋਰੀ ਜਾਂ ਹੋਰ ਵੀ ਹੈਗੇ। ਸੋ ਇਸ ਤਰ੍ਹਾਂ ਇਹਨਾਂ ਨੇ 90 ਦੇ ਕਰੀਬ ਪੰਜਾਬ ਦੇ ਵਿੱਚ। ਤੇ ਉਹ ਤੋਂ ਬਾਅਦ ਫਿਰ ਭਾਜਪਾ 80 ਦੇ ਕਰੀਬ, ਪਤਾ ਨਹੀਂ ਖੱਟਣਾ ਕੀ ਹੈ ਇਹ ਤਾਂ ਨਹੀਂ ਪਤਾ, ਪਰ ਅਗਲੇ ਨੇ ਜ਼ੋਰ ਪੂਰਾ ਲਾਇਆ, ਤਾਕਤ ਪੂਰੀ ਲਾਈ ਹੈ। ਪੰਜਾਬ 'ਚ ਨਰਿੰਦਰ ਮੋਦੀ ਉਹ 4 ਰੈਲੀਆਂ ਕਰਕੇ 13 ਦੇ 13 ਉਮੀਦਵਾਰਾਂ ਨੂੰ ਸਟੇਜ ਤੇ ਚੜ੍ਹਾ ਗਏ। ਉਹ ਤੋਂ ਬਾਅਦ ਅਮਿਤ ਸ਼ਾਹ ਵੀ ਆਏ, ਜੇਪੀ ਨੱਡਾ ਵੀ ਆਏ, ਰਾਜਨਾਥ ਵੀ ਆਏ, ਸਮ੍ਰਿਤੀ ਇਰਾਨੀ ਵੀ ਆਈ, ਪਿਊਸ਼ ਗੋਇਲ ਵੀ ਆਏ, ਜੋਗੀ ਵੀ, ਅਨੁਰਾਗ ਠਾਕਰ ਵੀ ਤੇ ਹਰਿਆਣਾ ਵਾਲੇ ਮੁੱਖ ਮੰਤਰੀ ਸੈਣੀ ਸਾਹਿਬ। ਸੋ 80 ਦੇ ਕਰੀਬ ਭਾਜਪਾ ਦੀਆਂ ਰੈਲੀਆਂ ਜਾਂ ਰੋਡ ਸ਼ੋਅ ਨੇ। ਤੇ ਉਹ ਤੋਂ ਬਾਅਦ ਅਕਾਲੀ ਦਲ ਹੈ। ਚਾਹੇ ਅਕਾਲੀ ਦਲ ਕੋਲ ਇਸ ਵਾਰ ਗੱਠਜੋੜ ਨਾ ਹੋਣ ਕਰਕੇ ਕੋਈ ਵੱਡਾ ਲੀਡਰ ਤਾਂ ਨਹੀਂ ਆਇਆ ਉੱਧਰੋਂ, ਦਿੱਲੀ ਵਾਲੇ ਅੱਗੇ ਇਹਨਾਂ ਦੀ ਸਟੇਜ 'ਤੇ ਆਉਂਦੇ ਸੀ, ਆਈ ਮੋਦੀ ਜੋਗੀ ਉਹਨਾਂ ਦੀ ਜਿਹੜੀਆਂ ਦੀ ਆਪਾਂ ਗੱਲ ਕਰ ਰਹੇ, ਪਰ ਇਸ ਵਾਰ ਸੁਖਬੀਰ ਬਾਦਲ ਨੇ ਭਖਾ ਕੇ ਰੱਖੀ ਚੋਣ ਮੁਹਿੰਮ। ਹਾਂ, ਚੰਦੂ ਮਾਜਰਾ ਵੀ ਚੋਣ ਲੜ ਰਹੇ ਨੇ, ਦਲਜੀਤ ਚੀਮਾ ਵੀ ਚੋਣ ਲੜ ਰਹੇ ਨੇ, ਮਜੀਠੀਆ ਨੇ ਮਜੀਠਾ ਸੰਭਾਲਿਆ ਹੋਇਆ ਹੈ ਜਾਂ ਅੰਮ੍ਰਿਤਸਰ ਵਾਲਾ ਇਲਾਕਾ ਸੰਭਾਲਿਆ ਹੋਇਆ ਤੇ ਇੱਧਰ ਨਿਕਲੇ ਹੀ ਨਹੀਂ ਗਏ ਢੀਂਡਸਾ ਹੋਰੀ ਤਾਂ ਤੇ ਸਿਕੰਦਰ ਸਿੰਘ ਮਲੂਕਾ ਹੋਰੀ ਕੰਨੀ ਕਤਰਾ ਗਏ ਤੇ ਵੱਡੇ ਬਾਦਲ ਸਾਹਿਬ ਦੀ ਕਮੀ ਵੀ ਖਲੀ ਤੇ ਹਰਸਿਮਰਤ ਖੁਦ ਚੋਣ ਮੈਦਾਨ 'ਚ ਸੀ। ਫਿਰ ਵੀ ਸੁਖਬੀਰ ਬਾਦਲ ਨੇ ਮੋਰਚਾ ਸੰਭਾਲ ਕੇ ਰੱਖਿਆ, ਦਰਜਨਾਂ ਤੋਂ ਵੱਧ ਰੈਲੀਆਂ, ਰੋਡ ਸ਼ੋਅ ਕੀਤੇ। ਤੇ ਇਸੇ ਤਰ੍ਹਾਂ ਅੰਮ੍ਰਿਤਪਾਲ ਦੇ ਲਈ ਵੀ ਉਹਨਾਂ ਦੇ ਪਰਿਵਾਰ ਨੇ ਜਾਂ ਸੰਗਤ ਨੇ, ਸਿਮਰਨਜੀਤ ਮਾਨ ਹੋਰਾਂ ਨੇ ਵੀ ਆਪਣੇ ਹਵਾਲੇ ਨਾਲ, ਸਰਬਜੀਤ ਖਾਲਸਾ ਨੇ ਵੀ, ਲੱਖਾ ਸਿਧਾਣਾ ਨੇ ਵੀ ਤੇ ਇਹਨਾਂ ਨੇ ਵੀ। ਸੋ ਪੰਜਾਬ ਦੇ ਵਿੱਚ 350 ਦੇ ਕਰੀਬ ਰੈਲੀਆਂ ਜਾਂ ਰੋਡ ਸ਼ੋਅ ਹੋਏ ਨੇ ਜਨਾਬ। ਸੋ ਹੁਣ ਇਹ ਰੈਲੀਆਂ ਤੇ ਰੋਡ ਸ਼ੋਅ ਕਿਹਦੀ ਗੱਡੀ ਪਾਰ ਲਾਉਂਦੇ ਨੇ, ਕਿਹਦੀ ਨਹੀਂ, ਇਹ 4 ਜੂਨ ਨੂੰ ਪਤਾ ਲੱਗਣਾ। ਇਹ ਸਭ ਦੇ ਦਰਮਿਆਨ ਇੱਕ ਅਹਿਮ ਖਬਰਾਂ ਨੇ ਜਿਹੜੀਆਂ ਗੌਰ ਮੰਗਦੀਆਂ ਨੇ। ਇੱਕ ਪਾਸੇ ਜਥੇਦਾਰ ਗਿਆਨੀ ਰਘਵੀਰ ਸਿੰਘ ਹੋਰਾਂ ਨੇ ਉਚੇਚੇ ਤੌਰ ਤੇ ਅਲਟੀਮੇਟਮ ਦਿੱਤਾ ਯੂਪੀ ਦੀ ਸਰਕਾਰ। ਜੀ ਹਾਂ, ਜੋਗੀ ਅਦਿੱਤਿਆਨਾਥ ਅਖੀਰਲੇ ਦਿਨ ਪੰਜਾਬ 'ਚ ਵੋਟਾਂ ਮੰਗ ਰਹੇ ਸੀ, ਚੋਣ ਪ੍ਰਚਾਰ ਦੇ ਆਖਰੀ ਦਿਨ 30 ਮਈ ਨੂੰ ਲੁਧਿਆਣਾ 'ਚ ਰਵਨੀਤ ਬਿੱਟੂ ਲਈ, ਤੇ ਉਹ ਕਹਿੰਦੇ 48 ਘੰਟਿਆਂ ਲਈ ਪੰਜਾਬ ਮੈਨੂੰ ਸੌਂਪ ਦਿਓ, ਇੱਥੋਂ ਗੈਂਗਸਟਰਵਾਦ ਮੁਕਾ ਦਿਆਂਗਾ।
ਤੇ ਪਰ ਗਿਆਨੀ ਰਘਵੀਰ ਸਿੰਘ ਜੀ ਕਹਿੰਦੇ ਹਫਤੇ ਦਾ ਸਮਾਂ ਦਿੱਤਾ ਹੈ। ਯੂਪੀ ਦੇ ਵਿੱਚ ਗ੍ਰੰਥੀ ਸਿੰਘ ਦੀ ਬੱਚੀ ਨਾਲ ਬਲਾਤਕਾਰ ਹੋਇਆ ਤੇ ਨਾਬਾਲਗ ਬੱਚੀ ਨਾਲ ਬਲਾਤਕਾਰ ਹੋਇਆ ਤੇ ਉਸ ਬੱਚੀ ਦੇ ਆਰੋਪੀਆਂ ਨੂੰ ਬਚਾਉਣ ਦੀ ਕੋਸ਼ਿਸ਼ ਹੋ ਰਹੀ ਹੈ ਤੇ ਤੁਹਾਡੀ ਪੁਲਿਸ, ਤੁਹਾਡੀ ਸਰਕਾਰ ਕਰ ਰਹੀ ਹੈ। ਸੰਗਤ ਦੱਸ ਰਹੀ ਹੈ ਕਿ ਪੁਲਿਸ ਸ਼ਰੇਆਮ ਕਹਿ ਰਹੀ ਹੈ ਕਿ ਅਸੀਂ ਇਹਨਾਂ ਦੇ ਖਿਲਾਫ ਕਾਰਵਾਈ ਨਹੀਂ ਕਰਨੀ। ਬੱਚੀ ਨੇ ਮੈਜਿਸਟ੍ਰੇਟ ਦੇ ਸਾਹਮਣੇ ਬਿਆਨ ਦਿੰਦਿਆਂ ਆਰੋਪੀ ਪਛਾਣ ਲਏ ਨੇ ਤੇ ਪਰ ਤੁਹਾਡੀ ਪੁਲਿਸ ਉਸ ਦੇ ਖਿਲਾਫ ਕਾਰਵਾਈ ਕਰਨ ਤੋਂ ਬਚ ਰਹੀ ਹੈ। ਗਿਆਨੀ ਰਘਵੀਰ ਸਿੰਘ ਹੋਰੀ ਕਹਿੰਦੇ ਕਿ ਯੂਪੀ ਦੇ ਪੀਲੀਭੀਤ ਖੇਤਰ ਦੇ ਵਿੱਚ ਗ੍ਰੰਥੀ ਸਿੰਘ ਦੀ ਨਾਬਾਲਗ 13 ਸਾਲਾਂ ਦੀ ਬੱਚੀ ਦਾ ਪਹਿਲਾਂ ਅਗਵਾ ਕੀਤਾ ਜਾਂਦਾ ਉਸ ਬੱਚੀ ਨੂੰ, ਫਿਰ ਉਹਦੇ ਨਾਲ ਬਲਾਤਕਾਰ ਹੁੰਦਾ ਤੇ ਬਲਾਤਕਾਰ ਤੋਂ ਬਾਅਦ ਚਲੋ ਬਚ ਗਈ ਬੱਚੀ ਤੇ ਉਹ ਬਚੀ ਹੋਈ ਬੱਚੀ ਨੇ ਮੈਜਿਸਟ੍ਰੇਟ ਦੇ ਸਾਹਮਣੇ ਬਿਆਨ ਦੇ ਕੇ ਆਰੋਪੀ ਪਛਾਣ ਲਏ ਨੇ। ਸੋ ਹੁਣ ਪਹਿਚਾਣੇ ਹੋਏ ਆਰੋਪੀਆਂ ਚੋਂ ਕੁਝ ਅਮੀਰ ਆਰੋਪੀਆਂ ਨੂੰ ਜਥੇਦਾਰ ਗਿਆਨੀ ਰਘਵੀਰ ਸਿੰਘ ਕਹਿੰਦੇ ਸੰਗਤ ਦੇ ਹਵਾਲੇ ਜਾਣਕਾਰੀ ਮਿਲ ਰਹੀ ਆ ਕਿ ਪੁਲਿਸ ਕਹਿੰਦੀ ਹੈ ਕਿ ਅਸੀਂ ਇਹਨਾਂ ਦੇ ਖਿਲਾਫ ਕਾਰਵਾਈ ਨਹੀਂ ਕਰਨੀ। ਸੋ ਗਿਆਨੀ ਰਘਵੀਰ ਸਿੰਘ ਹੋਰਾਂ ਨੇ ਉਚੇਚੇ ਤੌਰ ਤੇ ਚਿੱਠੀ ਲਿਖੀ ਹੈ ਜੀ ਯੂਪੀ ਦੀ ਸਰਕਾਰ ਨੂੰ, ਯੋਗੀ ਆਦਿੱਤਿਆਨਾਥ ਨੂੰ, ਕਿ ਇੱਕ ਹਫ਼ਤੇ ਦਾ ਅਲਟੀਮੇਟਮ ਹੈ, ਤੁਸੀਂ ਦੋਸ਼ੀਆਂ ਦੇ ਖਿਲਾਫ, ਆਰੋਪੀਆਂ ਦੇ ਖਿਲਾਫ ਸਖਤ ਕਾਰਵਾਈ ਕਰੋ, ਉਹਨਾਂ ਦੇ ਖਿਲਾਫ ਬਣਦੀ ਕਾਨੂੰਨੀ ਕਾਰਵਾਈ ਕਰੋ, ਉਹਨਾਂ ਨੂੰ ਬਚਾਉਣ ਦੀ ਕੋਸ਼ਿਸ਼ ਨਾ ਕਰੋ, ਨਹੀਂ ਤਾਂ ਫਿਰ ਸੰਗਤ ਜਿਸ ਰਾਹ ਤੁਰੇਗੀ ਉਹਦੀ ਅਗਵਾਈ ਮੈਂ ਕਰਾਂਗਾ। ਤੇ ਇੱਧਰ ਜਾਂਦੇ ਜਾਂਦੇ ਖਬਰ ਇਹ ਵੀ ਗੌਰ ਮੰਗਦੀ ਹੈ ਜੀ ਕਿ ਬਹਿਬਲ ਕਲਾਂ ਗੋਲੀਕਾਂਡ ਮਾਮਲੇ ਦੀ ਸੁਣਵਾਈ ਹੁਣ ਫਰੀਦਕੋਟ ਤੋਂ ਤਬਦੀਲ ਹੋ ਕੇ ਚੰਡੀਗੜ੍ਹ ਆ ਗਈ ਹੈ। ਜੀ ਹਾਂ, ਬਹਿਬਲ ਕਲਾਂ ਗੋਲੀਕਾਂਡ ਮਾਮਲੇ ਦੇ ਵਿੱਚ ਇੱਕ ਵਾਰ ਇਹ ਨਵਾਂ ਮੋੜ ਹੈ, ਕਿਉਂਕਿ ਨਾਮਜ਼ਦ ਸਾਬਕਾ ਐਸਐਸਪੀ ਚਰਨਜੀਤ ਸ਼ਰਮਾ ਨੇ ਇੱਕ ਐਪਲੀਕੇਸ਼ਨ ਲਾਈ ਸੀ ਕਿ ਜੀ ਇਸ ਮਾਮਲੇ ਦੀ ਸੁਣਵਾਈ ਫਰੀਦਕੋਟ ਤੋਂ ਬਾਹਰ ਤਬਦੀਲ ਕੀਤੀ ਜਾਵੇ। ਉਹਨਾਂ ਦੀ ਐਪਲੀਕੇਸ਼ਨ ਮਨਜ਼ੂਰ ਹੋ ਗਈ ਸੀ। ਮਨਜ਼ੂਰ ਹੋਈ ਐਪਲੀਕੇਸ਼ਨ ਤੇ ਫਰੀਦਕੋਟ ਦੀ ਅਦਾਲਤ ਨੇ ਮਨਜ਼ੂਰੀ ਦਿੰਦਿਆਂ ਕਹਿਤਾ ਕਿ ਠੀਕ ਹੈ, ਇਸ ਨੂੰ ਅਸੀਂ ਹੁਣ, ਇਸ ਕੇਸ ਦੀ ਸੁਣਵਾਈ ਨੂੰ ਅਸੀਂ, ਬਹਿਬਲ ਕਲਾਂ ਗੋਲੀਕਾਂਡ ਦੇ ਮਾਮਲੇ ਦੀ ਸੁਣਵਾਈ ਨੂੰ ਅਸੀਂ ਹੁਣ ਚੰਡੀਗੜ੍ਹ ਤਬਦੀਲ ਕਰਦੇ ਹਾਂ। ਸੋ ਚੋਣ ਪ੍ਰਕਿਰਿਆ ਦੇ ਦੌਰਾਨ ਹੀ ਇਹ ਅਦਾਲਤੀ ਪ੍ਰਕਿਰਿਆ ਆਪਣੇ ਹਿਸਾਬ ਨਾਲ ਚੱਲਦੀ ਹੈ, ਪਰ ਚੋਣਾਂ ਤੋਂ ਪਹਿਲਾਂ ਇਹ ਮਾਮਲਾ ਆਉਣਾ ਤੇ ਅਸੀਂ ਉਸ ਹਵਾਲੇ ਨਾਲ ਤੁਹਾਡੇ ਤੱਕ ਲੈ ਕੇ ਆ ਰਹੇ ਹਾਂ ਕਿ ਬਹਿਬਲ ਕਲਾਂ ਗੋਲੀਕਾਂਡ ਮਾਮਲੇ ਦੀ ਸੁਣਵਾਈ ਹੁਣ ਫਰੀਦਕੋਟ 'ਚ ਨਹੀਂ, ਚੰਡੀਗੜ੍ਹ 'ਚ ਹੋਵੇਗੀ ਜੀ। ਤੁਸੀਂ ਵੇਖਦੇ ਰਹੋ ਲਿਬਰਲ ਟੀਵੀ, ਲੋਕਾਂ ਦੀ ਆਵਾਜ਼ ਲੋਕਾਂ ਲਈ।